ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਮਾਂ ਦੇ ਚਾਲੇ ਚੱਲ ਰਹੇ ਆ ਤੇ ਲੱਖਾਂ ਹੀ ਸ਼ਰਧਾਲੂ ਜਿਹੜੇ ਲੰਗਰ ਲਾਉਂਦੇ ਆ। ਤੇ ਅੱਜ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਤੁਸੀਂ ਦੇਖ ਸਕਦੇ, ਸਾਹਮਣੇ ਤੁਸੀਂ ਦੇਖੋ ਵੀ ਦਾਸਤਾਨੇ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ, ਬਿਲਕੁਲ ਮੇਨ ਹਾਈਵੇ ਆ, ਅੱਗੇ ਰੋਪੜ ਨੂੰ ਚਲੇ ਜਾਂਦਾ। ਤੇ ਇੱਥੇ ਵੀ ਹਰ ਸਾਲ ਜਿਹੜਾ ਲੰਗਰ ਲੱਗਦਾ, ਤੁਸੀਂ ਦੇਖੋ ਸਾਹਮਣੇ ਤੇ ਉਹ ਬਿਲਕੁਲ ਨਹਿਰ ਦੇ ਨਾਲ ਲੰਗਰ ਲੱਗਿਆ ਹੋਇਆ। ਤੇ ਗੱਲਬਾਤ ਵੀ ਕਰਾਂਗੇ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਅੱਜ ਬਣਿਆ ਹੋਇਆ। ਲੱਖਾਂ ਹੀ ਸ਼ਰਧਾਲੂ ਜਿਹੜੇ ਨੈਣਾ ਦੇਵੀ ਜਾਂਦੇ ਆ, ਸਾਈਕਲਾਂ ਤੇ ਮੋਟਰਸਾਈਕਲਾਂ ਤੇ ਤੁਰ ਕੇ, ਜੋ ਜੋ ਵੀ ਸ਼ਰਧਾ ਲੈ ਕੇ ਜਾਂਦੇ ਆ, ਹਰ ਮਨੋਕਾਮਨਾ ਮਾਂ ਨੈਣਾ ਦੇਵੀ ਜਿਹੜੀ ਪੂਰੀ ਕਰਦੀ ਹੈ। ਤੇ ਆਹ ਦੇਖੋ ਮਾਂ ਦੇ ਭਗਤ, ਮਾਂ ਦੇ ਸੇਵਕ ਜਿਹੜੇ ਬੈਠੇ ਆ, ਹਾਜ਼ਰੀਆਂ ਭਰਦੇ ਆ। ਸੋ ਬਹੁਤ ਬਹੁਤ ਧੰਨਵਾਦ ਹੈ। ਬਹੁਤ ਵੱਡੀ ਸੇਵਾ ਹੁੰਦੀ ਹੈ ਕਿਸੇ ਭੁੱਖੇ ਨੂੰ ਰੋਟੀ ਖਿਲਾ ਦੇਣੀ, ਲੰਗਰ ਛਕਾ ਦੇਣਾ। ਸੋ ਤੁਹਾਨੂੰ ਦਿਖਾਉਂਦੇ ਆ ਤੇ ਆਪਾਂ ਗੱਲਬਾਤ ਵੀ ਕਰਦੇ ਆ। ਤੇ ਦੇਖੋ ਤੁਸੀਂ ਲੱਖਾਂ ਹੀ ਸ਼ਰਧਾਲੂ ਜਿਹੜੇ ਮਾਂ ਨੈਣਾ ਦੇਵੀ ਦਰਬਾਰ ਤੇ ਚਾਲੇ ਤੇ ਜਾਂਦੇ ਆ ਤੇ ਰਸਤਿਆਂ ਦੇ ਵਿੱਚ ਬਹੁਤ ਲੰਗਰ ਲੱਗੇ ਹੁੰਦੇ ਆ ਮਾਂ ਨੈਣਾ ਦੇਵੀ ਦੇ। ਤੇ ਸਾਰੇ ਦੇਖੋ ਤੁਸੀਂ ਬੱਚੇ ਆ ਛੋਟੇ ਛੋਟੇ ਬੈਠੇ ਆ, ਪੂਲੀਆਂ, ਛੋਲੇ, ਖੀਰ ਬਣਿਆ ਹੋਇਆ ਤੇ ਸੰਗਤਾਂ ਛਕ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਸਾਰੇ। ਤੇ ਆਪਾਂ ਗੱਲਬਾਤ ਵੀ ਕਰਾਂਗੇ।
ਅਤੇ ਸਾਡੀਆਂ ਮਾਤਾਵਾਂ ਭੈਣਾਂ ਦੇਖੋ ਤੁਸੀਂ ਸੇਵਾ ਕਰ ਰਹੀਆਂ, ਫਟਾਫਟ ਜਿਹੜੀਆਂ ਪੂਰੀਆਂ ਵੇਲਣ ਲੱਗੀਆਂ ਹੋਈਆਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਦੇਖੋ ਪਿੱਛੇ ਵੀ ਜਿਹੜੀਆਂ ਭੱਠੀਆਂ ਚੱਲ ਰਹੀਆਂ। ਜੈ ਮਾਤਾ ਦੀ ਰਾਮੇ ਵੀਰ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ ਹੋਰ ਜੀ?
ਜੀ। ਹੋਰ ਠੀਕ ਠਾਕ ਜੀ?
ਹਾਂ ਵਧੀਆ ਜੀ, ਹਾਂ ਹੋਰ ਸੁਣਾਓ?
ਛਕ ਰਹੇ ਆ ਲੰਗਰ?
ਹਾਂ ਵਧੀਆ ਚੱਲ ਰਿਹਾ ਜੀ, ਮਾਤਾ ਦੀ ਕਿਰਪਾ ਦੇ ਨਾਲ ਸਾਰੇ ਨਗਰ ਨਿਵਾਸੀ ਦਾ ਬਹੁਤ ਵਧੀਆ ਲੰਗਰ।
ਠੀਕ ਆ। ਕਿੰਨਵਾਂ ਆਪਣਾ ਭੰਡਾਰਾ ਹੋ ਗਿਆ ਜਿਹੜਾ?
ਇਹ ਦਸਵਾਂ ਲੰਗਰ ਆ।
ਅੱਛਾ, ਦਸਵਾਂ ਜੀ।
ਹਾਂ, ਇੱਕ ਆਪਣਾ ਉਹਦੇ ਲੱਗਿਆ ਵਾ ਅਗਸਤ ਤੋਂ ਤੇ ਹਾਂ ਉੱਨੀ ਅਗਸਤ ਤੱਕ ਚੱਲਣਾ ਅਜੇ, ਹਫਤਾ ਹੋਰ ਚੱਲ ਜਾਣਾ, ਰੱਖੜੀ ਤੱਕ ਚੱਲੂਗਾ।
ਅੱਛਾ, ਇੱਕ ਤਰੀਕ ਤੋਂ ਕਿੰਨੇ ਦਿਨ ਚੱਲੂਗਾ ਹੋਰ? ਅੱਛਾ, ਉੱਨੀ ਅਗਸਤ ਤੱਕ ਜਣੀ। ਠੀਕ ਆ ਜੀ। ਤੇ ਸੰਗਤਾਂ ਬਹੁਤ ਸਹਿਯੋਗ ਕਰਦੀਆਂ ਜੀ ਚਮਕੌਰ ਸਾਹਿਬ ਦੀਆਂ?
ਹਾਂ, ਨਗਰ ਨਿਵਾਸੀ ਸਾਰਿਆਂ ਬਹੁਤ ਸਹਿਯੋਗ ਆ, ਜਿੰਨਾ ਵੀ ਜਿੰਨੀ ਪਹੁੰਚ ਹਰ ਇੱਕ ਬੰਦਾ ਲ- ਮਤਲਬ ਲੰਗਰ ਦੀ ਦਾਨ ਕਰਦਾ।
ਅੱਛਾ
ਬਾਕੀ ਜਿਹੜੀ ਸੰਗਤ ਆਉਂਦੀ ਜਾਂਦੀ ਆ, ਉਹ ਵੀ ਬਹੁਤ ਲੰਗਰ ਸਹਿਯੋਗ ਦੇ ਕੇ ਜਾਂਦੀ।
ਅੱਛਾ,
ਦੇਖੋ ਤਾਂ ਹੀ ਐਡਾ ਬੜਾ ਲੰਗਰ ਚੱਲਦਾ, ਇੱਕ ਦੋ ਦਿਨ ਦਾ ਤਾਂ ਲੰਗਰ ਨਹੀਂ ਹੈ, ਅਠਾਰਾਂ ਵੀਹ ਦਿਨ ਦਾ ਲੰਗਰ ਹੈ। ਇਹ ਸਾਰੇ ਨਗਰ ਨਿਵਾਸੀ ਸਹਿਯੋਗ ਦੇ ਨਾਲ ਚੱਲਣਾ, ਅਸੀਂ ਇੱਕ ਦੋ ਬੰਦੇ ਦਾ ਕੁਝ ਨਹੀਂ ਕਰ ਸਕਦੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਕਰ ਸਕਦੇ ਜੀ, ਬਿਲਕੁਲ ਜੀ।
ਇਹ ਸਾਰਿਆਂ ਦਾ ਨਗਰ ਨਿਵਾਸੀਆਂ ਸਹਿਯੋਗ ਹੈ, ਬਾਕੀ ਆਉਂਦੀ ਜਾਂਦੀ ਸੰਗਤ ਬਹੁਤ ਸਹਿਯੋਗ ਦੇ ਕੇ ਜਾਂਦੀ, ਜਿੰਨੀ ਵੀ ਪਹੁੰਚ ਹਰ ਕਿਸੇ ਦਾ ਵੱਧ ਤੋਂ ਵੱਧ ਦੇ ਕੇ ਜਾਂਦਾ।
ਠੀਕ ਆ ਜੀ। ਚਲੋ ਮਾਂ ਨੈਣਾ ਦੇਵੀ ਦੀ ਅਪਾਰ ਕਿਰਪਾ ਤੁਹਾਡੇ ਤੇ ਬਣੀ ਰਹੇ।
ਹਾਂ ਜੀ ਹਾਂ, ਮਾਤਾ ਰਾਣੀ ਦੀ ਕਿਰਪਾ।
ਤੁਸੀਂ ਵੀ ਆਪਣਾ ਕੀਮਤੀ ਸਮਾਂ ਜਿਹੜਾ ਕੱਢਦੇ ਹੋ ਲੰਗਰਾਂ ਵਾਸਤੇ।
ਹਾਂ ਦੇਖੋ ਚੱਲਦਾ ਤਾਂ ਮਾਤਾ ਦੀ ਕਿਰਪਾ ਨਾਲ ਹੀ, ਆਪਾਂ ਕੁਝ ਨਹੀਂ ਕਰ ਸਕਦੇ, ਉਹਦਾ ਜਿੰਨਾ ਹੁਕਮ ਉਹੀ ਹੋਣਾ, ਉਹਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੋਣਾ।
ਮੈਂ ਜੀ ਅੱਜ ਕੀ ਕੀ ਬਣਿਆ ਹੋਇਆ? ਅੱਜ ਅੱਠਵਾਂ।
ਅੱਜ ਅਸ਼ਟਮੀ ਸੀਗੀ, ਅੱਜ ਖੀਰ ਕੜਾਹ ਪੂਰੀ ਛੋਲੇ, ਮਾਤਾ ਰਾਣੀ ਦੀ ਕਿਰਪਾ ਬਹੁਤ ਵਧੀਆ ਚੱਲ।
ਅੱਛਾ, ਹੋਰ ਕੀ ਕੀ ਬਣਦਾ ਬਾਕੀ ਦਿਨਾਂ ਦੇ ਵਿੱਚ?
ਬਾਕੀ ਮੈਂ ਚਾਹ ਪਕੌੜੇ, ਬ੍ਰੈਡ ਪਕੌੜੇ, ਕੱਲ੍ਹ ਅਸੀਂ ਬ੍ਰੈਡ ਪਕੌੜੇ ਲਾਣੇ ਨਾਲ ਪਕੌੜੇ ਲਾਵਾਂ, ਅਲੱਗ ਅਲੱਗ ਹੁੰਦਾ।
ਅੱਛਾ, ਹਰ ਦਿਨ ਦਾ ਮੀਨੂ ਅਲੱਗ-ਅਲੱਗ ਹੁੰਦਾ।
ਹਾਂਜੀ, ਜ਼ਿਆਦਾ ਅਸੀਂ ਚਾਹ ਪਕੌੜੇ ਯਾਰ ਦਾ ਲੰਗਰ ਲਾਉਣੇ ਵੈਸੇ ਤਾਂ ਜ਼ਿਆਦਾ, ਹਾਂ ਜ਼ਿਆਦਾ ਚੱਲਦੇ।
ਠੀਕ ਹੈ ਜੀ। ਅੱਛਾ, ਚਾਹ ਪਕੌੜੇ ਜਿਹੜੇ ਜ਼ਿਆਦਾ ਚੱਲਦੇ ਆ ਨਾ।
ਹਾਂ, ਬਾਕੀ ਚਾਹ ਪਕੌੜੇ ਹੋ ਗਏ, ਬਾਕੀ ਕੋਈ ਦਾਲ ਫੁਲਕਾ ਵੀ ਹੋ ਗਿਆ, ਮੈਂ ਮਤਲਬ ਮਿਕਸ ਹੀ ਚੱਲ।
ਚਲੋ ਤੇ ਅਪੀਲ ਵੀ ਕਰ ਦੋ ਵੀ ਉੱਨੀ ਤਰੀਕ ਤੱਕ ਲੰਗਰ ਚੱਲ ਰਿਹਾ, ਵੀ ਹੋਰ ਜਿਹੜੇ ਸੇਵਕ ਮਾਂ ਦੇ ਦਰਬਾਰ ਨੂੰ ਜਾ ਰਹੇ ਆ ਉਹਨਾਂ ਨੂੰ ਕਹਿ ਦੇ ਵੀਡੀਓ ਰਾਹੀਂ।
ਹਾਂ ਹਾਂਜੀ ਹਾਂ, ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ, ਦੇਖੋ ਇੱਕ ਅਗਸਤ ਤੋਂ ਅਸੀਂ ਲੰਗਰ ਹੈ, ਉੱਨੀ ਅਗਸਤ ਤੱਕ ਰੱਖੜੀ ਤੱਕ ਲੰਗਰ ਚੱਲਣਾ। ਜੇ ਕੋਈ ਮੇਰਾ ਵੀਰ ਭਰਾ ਭਰਾ ਮਹਾਮਾਈ ਦੇ ਲੰਗਰ ਜੇ ਕੋਈ ਦਾਨ ਪੁੰਨ ਕਰਨਾ ਚਾਹੁੰਦਾ ਤਾਂ ਕਰ ਸਕਦਾ, ਠੀਕ ਹੈ।
ਅੱਛਾ, ਠੀਕ ਹੈ ਜੀ, ਬਿਲਕੁਲ ਦਾਨ ਪੁੰਨ ਕਰਨਾ ਚਾਹੀਦਾ, ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਹੈ।
ਹਾਂ ਹਾਂ ਹਾਂ
ਤੇ ਤੁਹਾਨੂੰ ਇਹ ਦੱਸਦੇ ਆ ਵੀ ਉੱਨੀ ਅਗਸਤ ਤੱਕ ਜਿਹੜਾ ਨਹਿਰ ਦੇ ਕੰਢੇ ਨੇੜੇ ਦਾਸਤਾਨ ਸ਼ਹਾਦਤ ਸ਼੍ਰੀ ਚਮਕੌਰ ਸਾਹਿਬ ਹਰ ਸਾਲ ਚੱਲਦਾ ਜੀ।
ਹਰ ਸਾਲ ਚੱਲਦਾ, ਅਠਾਰਾਂ
ਹਾਂ, ਤੁਸੀਂ ਦੱਸ ਦਿੱਤਾ ਵੀ ਦਸਵਾਂ ਹੈ ਤੁਹਾਡਾ ਨਾ, ਦਸ ਸਾਲ ਦਸ ਸਾਲ ਹੋ ਚੁੱਕੇ ਆ, ਤੇ ਉਹਦੇ ਲਈ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ। ਹਾਂਜੀ ਹਾਂ।
ਤੇ ਸਾਰੇ ਨਗਰ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹੋ ਜਿਹੜੇ ਵੱਡੇ ਸਹਿਯੋਗ ਦਿੰਦੇ ਆ।
ਹਾਂਜੀ, ਸਾਰੇ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਨਗਰ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ।
ਹਾਂਜੀ।
ਦੇਖੋ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਦੇਖੋ ਲੰਗਰ ਚੱਲਦਾ ਸੀ। ਚਲੋ ਜੋ ਵੀ ਦਿੰਦੇ ਆ ਸਾਰੇ ਵਿਚਾਰਾ ਵੱਧ ਚੜ ਕੇ ਦਿੰਦੇ ਆ। ਮੈਂ ਨਗਰ ਨਿਵਾਸੀਆਂ ਦਾ ਬਹੁਤ ਸਹਿਯੋਗ, ਸਾਰੇ ਸੰਗਤ ਦਾ ਵੀ ਬਹੁਤ ਸਹਿਯੋਗ ਹੈ।
ਜਿੱਦਾਂ ਆਪਣੇ ਪਿੰਡ ਹੋ ਗਏ, ਹਾਂ, ਰਾਏਪੁਰ, ਅਹ, ਸੱਲੋ ਮਾਜਰਾ।
ਹਾਂ, ਬਸ ਅਸੀਂ ਦੋ- ਆਪਣਾ ਚਮਕੌਰ ਸਾਹਿਬ ਹੋਏ, ਮਾੜੇ ਮਾਜਰਾ ਹੋ ਗਏ, ਇੱਥੇ ਗਰਾਈ ਕਰਦੇ, ਹੋਰ ਨਹੀਂ ਅਸੀਂ ਕਿਤੇ ਜਾਂਦੇ।
ਅੱਛਾ, ਚਲੋ ਇਹ ਸੀ ਸਾਡੇ ਰਾਮਾ ਵੀਰ ਜੀ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ। ਤੁਹਾਨੂੰ ਵੀ।
ਮਾਂ ਨੈਣਾ ਦੇਵੀ ਤੁਹਾਡੇ ਤੇ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ।
ਹਾਂਜੀ, ਮੇਰੇ ਤੇ ਬਣਾਏ, ਸਾਰੀ ਸੰਗਤ ਬਣਾਏ ਰੱਖਿਆ ਜੀ।
ਤੇ ਤੁਸੀਂ ਸੰਗਤ ਤੇ ਵੀ, ਚਲੋ ਤੁਹਾਡੇ ਤੇ ਵੀ ਕਿਰਪਾ ਬਣਾ ਰੱਖੇ। ਤੁਸੀਂ ਵੀ ਉੱਨੀ ਦਿਨ ਜਿਹੜਾ, ਪਿਛਲੇ ਸਾਲ ਕਿੰਨੇ ਦਿਨ ਲੱਗਿਆ ਸੀ?
ਪਿਛਲੇ ਸਾਲ ਵੀ ਉੱਨੀ ਦਿਨ ਸੀਗਾ।
ਅੱਛਾ, ਉੱਨੀ ਦਿਨ।
ਹਰ ਸਾਲ ਅਠਾਰਾਂ ਉੱਨੀ ਦਿਨ ਲੰਗਰ ਚੱਲਦਾ ਹੈ।
ਚਲੋ ਆ ਵੀ ਬਹੁਤ ਵਧੀਆ ਗੱਲ ਆ ਵੀ ਇੱਕ ਤਰੀਕ ਤੋਂ ਜਾਣੀ ਮਾਂ ਦੇ ਚਾਲੇ ਤੇ ਤੁਸੀਂ ਚਾਰ ਦਿਨ ਪਹਿਲਾਂ ਜਿਹੜਾ ਲੰਗਰ ਸ਼ੁਰੂ ਕਰ ਦਿੱਤਾ ਸੀ।
ਹਾਂਜੀ, ਹੁਣ ਚੱਲਦੇ ਤੇ ਚਾਰ ਦਿਨ ਪਹਿਲਾਂ ਅਸੀਂ ਉੱਨੀ ਤਰੀਕ ਚ, ਮਤਲਬ ਜਿੰਨਾ ਰਾਤੇ ਖਤਮ ਹੋਣਾ, ਉਹਦੇ ਚਾਰ ਪੰਜ ਦਿਨ ਬਾਅਦ ਅਸੀਂ ਲੰਗਰ ਚੱਕਣਾ।
ਚਲੋ ਹਾਂਜੀ, ਇਹ ਵੀ ਹੋ ਜਾਂਦਾ ਵੀ ਨਰਾਤਿਆਂ ਤੇ ਲੰਗਰ ਕਾਫੀ ਲੱਗਦੇ ਆ ਤੇ ਉਹ ਤੋਂ ਬਾਅਦ ਲੰਗਰ ਜਿਹੜੇ ਹਟ ਜਾਂਦੇ ਆ।
ਕਾਰਨ ਇਹ ਨਾ ਦੇਖੋ, ਹੁਣ ਨਰਾਤੇ ਦੇ ਪਹਿਲਾਂ ਕੋਈ ਲੰਗਰ ਨਹੀਂ ਹੁੰਦੇ ਜ਼ਿਆਦਾ ਚੱਲਦੇ। ਚਲੋ ਅਸੀਂ ਚਾਰ ਪੰਜ ਦਿਨ ਚਲੋ ਵੀ ਆਉਂਦੀ ਜਾਂਦੀ ਸੰਗਤ ਨੂੰ ਲੰਗਰ ਮਿਲ ਜੇ।
ਹਾਂ, ਨਰਾਤਿਆਂ ਤੋਂ ਪਹਿਲਾਂ ਵੀ
ਹੁਣ ਅਸ਼ਟਮੀ ਦੇ ਬਾਅਦ ਕੱਲ ਨੂੰ ਆਲਮੋਸਟ ਲੰਗਰ ਸਾਰੇ ਚੱਕ ਹੋ ਜਾਣੇ ਆ ਤੇ ਕੱਲ ਦੇ ਬਾਅਦ ਦੇਖੋ ਇੱਕ ਦੋ ਦਿਨ ਕੋਈ ਲੰਗਰ ਹੋਊਗਾ।
ਜੀ।
ਬਸ ਅਸੀਂ ਕਹਿੰਦੇ ਜਿਹੜੀ ਸੰਗਤ ਬਾਅਦ ਚ ਮੱਥਾ ਟੇਕਿਆ ਆਉਂਦੀ, ਉਹਨੂੰ ਵੀ ਕੋਈ ਲੰਗਰ ਥੋੜਾ ਬਹੁਤਾ ਮਿਲੇ ਖਾਣ ਨੂੰ। ਦੇਖੋ, ਕਿਉਂਕਿ ਲੰਗਰ ਦਾ ਆਲਮੋਸਟ ਹੁਣ ਚੱਕੇ ਹੋਏ ਨੇ, ਕੱਲ ਤੇ ਬਾਅਦ ਤਾਂ ਚੱਕੇ ਹੋਏ ਨੇ ਸਾਰੇ ਤਕਰੀਬਨ।
ਹਾਂਜੀ ਹਾਂਜੀ, ਚਲੋ ਸੰਗਤਾਂ ਨੂੰ ਅਪੀਲ ਆ, ਅਪੀਲ ਵੀ ਕਰਦੇ ਹੋ ਜਿਹੜੇ ਹੋਰ ਲੇਟ ਫੇਟ ਜਾਂਦੇ ਆ, ਕਈ ਵਾਰ ਭੀੜ ਕਰਕੇ ਨਹੀਂ ਜਾਂਦੇ, ਪਰ ਸਾਵਣ ਦਾ ਮਹੀਨਾ ਹੁੰਦਾ, ਅਗਲਾ ਕਹਿੰਦਾ ਚਲੋ ਭੀੜ ਦੇ ਬਾਅਦ ਆਪਾਂ ਚੱਲਦੇ ਆ।
ਹਾਂ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਓ ਮਹਾਮਾਈ ਦੇ ਦਰਬਾਰ ਨੂੰ ਦਰਸ਼ਨ ਕਰੋ, ਮੇਲਾ ਦੇਖੋ, ਠੀਕ ਹੈ ਨੀ?
ਠੀਕ ਹੈ ਜੀ।
ਤੇ ਆਉਂਦੇ ਜਾਂਦੇ ਸਾਡੇ ਦਰਬਾਰ 'ਚ ਇੱਥੇ ਅੱਜ ਮਹਾਮਾਈ ਦਾ ਲੰਗਰ ਲੱਗਿਆ ਵਾ, ਲੰਗਰ ਵੀ ਛਕ ਕੇ ਜਾਓ, ਠੀਕ ਹੈ ਨੀ? ਤੇ ਆਪਣਾ ਆਸ਼ੀਰਵਾਦ ਦੇ ਕੇ ਜਾਓ।
ਤੇ ਸਾਰੇ ਹੀ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਦਿਲੋਂ ਜਿਹੜਾ ਸਹਿਯੋਗ ਦਿੰਦੇ- ਦਿੰਦੇ ਹੋ, ਦਿਲ ਖੋਲ ਕੇ ਦਾਨ ਕਰਦੇ ਹੋ ਤੇ ਉਹ ਦਾਨ ਦੇ ਵਿੱਚੋਂ ਜਿਹੜੇ ਲੰਗਰ ਸਾਡਾ ਰਾਮਾ ਵੀਰ ਦੱਸ ਰਿਹਾ ਵੀ ਜਿਹੜਾ ਚੱਲਦੇ ਆ, ਵੀ ਕੰਨਿਆ ਕੰਮ ਕਰਨੇ ਜਿਹੜੇ ਬਹੁਤ ਔਖੇ ਹੁੰਦੇ ਆ, ਤੇ ਉਹਦੇ ਲਈ ਅਸੀਂ ਤੁਹਾਡਾ
ਸਾਰੇ ਨਗਰ ਨਿਵਾਸੀ ਦੀ ਸਹਿਯੋਗ ਦੇ ਨਾਲ, ਬਾਕੀ ਮਹਾਮਾਈ ਦੀ ਕਿਰਪਾ, ਤੇ ਵੀ ਕਿਰਪਾ, ਨਗਰ ਨਿਵਾਸੀਆਂ ਦੇ ਸਾਰਿਆਂ ਦੀ ਕਿਰਪਾ ਬਣੀ ਰਹੇ, ਠੀਕ ਹੈ।
ਠੀਕ ਹੈ।
ਮਹਾਮਾਈ ਫਿਰ ਅਗਲੇ ਸਾਲ ਵੀ ਅਸੀਂ ਹੋਰ ਵਧੀਆ ਲੰਗਰ ਲਾਏ।
ਬਹੁਤ ਵਧੀਆ ਕਾਰਜ ਹੈ ਜੀ, ਕਿਸੇ ਭੁੱਖੇ ਨੂੰ ਰੋਟੀ ਛਕਾ ਦੇਣੀ ਰਸਤੇ ਜਾਂਦੇ, ਬੰਦਾ ਸੌ ਅਸੀਸ ਦੇ ਕੇ ਜਾਂਦਾ ਹੈ।
ਹਾਂਜੀ।
ਮਾਤਾ, ਭੈਣ, ਬੱਚੇ, ਬਜ਼ੁਰਗ ਅਸੀਂ ਦੇਖ ਸਕਦੇ ਆ ਵੀ ਕਿੰਨੇ ਪਿਆਰ ਦੇ ਨਾਲ ਬੈਠੇ ਜਿਹੜੇ ਲੰਗਰ ਛਕ ਰਹੇ ਆ। ਤੇ ਇੱਥੇ ਪਕੌੜਿਆਂ ਦਾ ਲੰਗਰ, ਹਰ ਦਿਨ ਦਾ ਮੀਨੂ ਜਿਹੜਾ ਅਲੱਗ-ਅਲੱਗ ਹੁੰਦਾ। ਅੱਜ ਅਸ਼ਟਮੀ ਕਰਕੇ ਜਿਹੜਾ ਦੱਸ ਰਹੇ ਆ ਵੀ ਅੱਛਾ।
ਕੱਲ ਅਸੀਂ ਬ੍ਰੈਡ ਪਕੌੜੇ ਨਾਲ ਦੂਜੇ ਪਕੌੜੇ ਕੱਲ ਲਾਣੇ ਆ ਫਿਰ।
ਅੱਛਾ, ਕੱਲ ਨੂੰ ਕੱਲ ਦਾ ਮੀਨੂ ਵੀ ਦੱਸ ਰਹੇ ਤੁਸੀਂ ਵੀ ਕੱਲ ਕੀ ਹੈ?
ਕੱਲ ਬ੍ਰੈਡ ਦੇ ਪਕੌੜੇ ਨਾਲ ਦੂਜੇ ਪਕੌੜੇ ਆਪਣੇ।
ਅੱਛਾ, ਮਿਕਸ ਪਕੌੜਾ ਹੋ ਗਿਆ।
ਪਕੌੜਾ ਵੀ ਕੱਲ ਲਾਉਣਾ।
ਚਲੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਰਾਮੀ ਵੀਰ ਬਹੁਤ ਬਹੁਤ ਧੰਨਵਾਦ। ਮਹਾਰਾਣੀ ਮਾਂ ਨੈਣਾ ਦੇਵੀ ਤੇਰੇ ਪਰ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ।
ਹਾਂ ਤੁਹਾਡਾ ਵੀ ਬਹੁਤ thank you, ਧੰਨਵਾਦ।
ਤੇ ਹਰ ਸਾਲ ਤੁਸੀਂ ਇਸ ਤਰ੍ਹਾਂ ਹੀ ਲੰਗਰ ਲਾਉਂਦੇ ਰਹੋ।
ਤੁਹਾਨੂੰ ਸਾਰਿਆਂ ਵੱਲੋਂ
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।